ਆ ਦੇਖ ਸਕਦੇ ਹੋ ਲਾਈਵ ਤਸਵੀਰਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਤੇ ਜੈ ਸਿੰਘ ਚੌਂਕ 'ਚ ਕੈਪਟਨ ਭਾਈ ਵੱਲੋਂ ਲੰਗਰ ਲਗਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਪੂਰਵ ਵਿਧਾਇਕ ਹੈ ਇੰਦਰਜੀਤ ਸਿੰਘ ਬੁਲਾਰੀਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੇਖ ਸਕਦੇ ਹੋ ਜੈ ਸਿੰਘ ਚੌਂਕ 'ਚ ਜਿਹੜੇ ਲੰਗਰ ਲਗਾਇਆ ਗਿਆ।
ਪਿੱਛੇ ਛੋਟ ਲੱਗਾ ਏ।
ਬਾਬਾ ਦੀਪ ਸਿੰਘ ਜੀ ਦੀ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸਮੂਹ ਸ਼ਹਿਰ ਵਿੱਚ ਬਹੁਤ ਆਨੰਦਮਈ ਮਾਹੌਲ ਬਣਿਆ ਪਿਆ ਹੈ। ਨਗਰ ਕੀਰਤਨ ਗੁਰੂ ਸਾਹਿਬ ਦੇ ਨਿਕਲ ਰਹੇ ਨੇ ਔਰ ਉਸੇ ਉਪਲਬਧ ਵਿੱਚ ਹੀ ਸਾਡੇ ਵੀਰ ਕੈਪਟਨ ਨੇ ਅੱਜ ਇੱਥੇ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਇੱਕ ਬਹੁਤ ਸੋਹਣਾ ਸਮਾਗਮ ਰੱਖਿਆ ਔਰ ਸੰਗਤਾਂ ਨੂੰ ਸਨ- ਸਨਮਾਨਿਤ ਵੀ ਇੱਥੇ ਸਾਰਿਆਂ ਨੂੰ ਕੀਤਾ ਗਿਆ ਔਰ ਖੁੱਲੇ ਲੰਗਰ ਜਿਹੜੇ ਆ ਉਹ ਸੰਗਤਾਂ ਦੇ ਵਿੱਚ ਵਰਤਾਏ ਜਾ ਰਹੇ ਆ। ਮੈਂ ਕੈਪਟਨ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਇਹਨਾਂ ਛੋਟੇ ਭਰਾਵਾਂ ਤੋਂ ਕਿ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਸਮਰਪਿਤ ਰਹਿਣਗੇ, ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਸਮਰਪਿਤ ਰਹਿਣਗੇ। ਬਹੁਤ ਬਹੁਤ ਵਧਾਈ ਹੋਵੇ।
ਨਸ਼ੇ ਤਿਆਗੋ ਤੇ ਗੁਰੂ ਦੇ ਲੜ ਲੱਗੋ, ਇਹਨਾਂ ਵਿੱਚ ਹੀ ਸਭ ਕੁਝ ਹੈਗਾ ਵਾਹਿਗੁਰੂ ਜੀ, ਹੋਰ ਕੁਝ ਨਹੀਂ।
ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ?
ਇਹ ਮਹਾਰਾਜ ਕਰਾਈ ਜਾਂਦਾ ਜੀ, ਸਾਨੂੰ ਕੁਝ ਨਹੀਂ, ਬਾਬਾ ਦੀਪ ਸਿੰਘ ਕਰਾਈ ਜਾਂਦਾ, ਉਹੀ ਕਰਾਈ ਜਾਂਦਾ ਜੀ।
ਮੈਸੇਜ ਕੀ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਲਾਈਵ ਕਰ ਲਿਆ?
ਮੈਂ ਅਸੀਂ ਇਹੋ ਕਹਿਣਾ ਪੈਣਾ, ਬਾਬਾ ਦੀਪ ਸਿੰਘ ਦੀ ਪਾਰ ਕਿਰਪਾ, ਉਹਨਾਂ ਘਰ ਜਾਓ, ਬੜਾ ਕੁਝ ਉਹਨਾਂ ਘਰ, ਉੱਥੋਂ ਹੀ ਸਭ ਕੁਝ ਮਿਲਦਾ ਜੀ। ਉਸ ਤੋਂ ਇਲਾਵਾ ਕੁਝ ਨਹੀਂ ਕਿਤੋਂ ਮਿਲਦਾ, ਜਿੱਥੇ ਮਰਜ਼ੀ ਜਾਓ ਜੀ। ਬੋਲੇ ਸੋ ਨਿਹਾਲ।